ਸ਼ੁਰੂ ਕਰੀਏ ਜੀ।
ਬਾਈ ਰੈਡੀ ਹੋ? ਹਾਂਜੀ, ਕਰ ਲਓ। ਹਾਂਜੀ ਸਰ।
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜ- ਜਿਵੇਂ ਮੈਂ ਪਰਿਵਾਰ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁਰਤੇਜ ਢਿੱਲੋਂ ਜਾਂ ਤਾਂ ਪਿੱਛੇ ਹਟੋ, ਨਹੀਂ ਤਾਂ ਪਰਚੇ ਲਈ ਤਿਆਰ ਰਹੋ। ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ। ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ, ਕਿਸੇ ਲੇਡੀ ਤੋਂ ਐਲੀਗੇਸ਼ਨ ਲਵਾ ਕੇ ਪਰਚਾ ਦੇਵਾਂਗੇ। ਦੂਜਾ, ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਕੱਲ੍ਹ ਸਾਰੀ ਗੱਲ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸਓ ਦੇ ਰਾਹੀਂ ਕੱਲ੍ਹ ਭੇਜ ਚੁੱਕਿਆ ਦਿੱਲੀ। ਤੇ ਮੈਨੂੰ ਪੰਜਾਬ ਪੁਲਿਸ ਤੋਂ ਇਹ ਜਿਹੇ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਪਹਿਲਾਂ ਇਹਨਾਂ ਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਮੇਰੇ ਪਰਿਵਾਰਕ ਦਾ ਮਸਲਾ ਹੈਗਾ, ਮੈਂ ਕਿਸੇ ਵੀ ਪ੍ਰਕਾਰ ਨਾਲ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ ਪੰਜਾਬ ਪੁਲਿਸ ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ। ਤੇਰਾਂ ਤਰੀਕ ਦੀ ਰਾਤ ਨੂੰ ਸਾਢੇ ਬਾਰਾਂ ਵਜੇ ਜਿਵੇਂ ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ, ਇਹੋ ਜਿਹਾ ਪੰਜਾਬ ਨਹੀਂ ਸੀ ਪੰਜਾਬ ਦੇ ਲੋਕ ਚਾਹੁੰਦੇ। ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਕਿ ਝੂਠ ਹਾਂ, ਫੋਨ ਦੇ ਜ਼ਰੀਏ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੇ।
ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਤੁਹਾਨੂੰ? ਤੁਸੀਂ ਕੋਈ ਰਿਕਾਰਡ ਵੀ ਕੀਤੀ ਹੈ?
ਨਹੀਂ, ਰਿਕਾਰਡ ਨਹੀਂ ਮੈਂ ਕੀਤੀ, ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋਂ ਸਾਹਿਬ ਧਿਆਨ ਰੱਖਿਓ, ਅਲਰਟ ਹੋ ਜਾਓ, ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ, ਆਪਣੇ ਹਮੇਸ਼ਾ ਧਿਆਨ ਰੱਖਿਓ ਕਿਸੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ। ਮੈਂ ਆਪਣੇ ਸਿਕਿਉਰਿਟੀ ਵਾਲਿਆਂ ਨੂੰ ਕਿਹਾ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਘਰੇ ਵੀ ਮੈਂ ਕਹਿ ਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਦਫ਼ਤਰ 'ਚ ਵੀ ਕਹਿ ਤਾ।
ਜਿਨ੍ਹਾਂ ਨੰਬਰ ਤੋਂ ਧਮਕੀ ਆਈ, ਉਹਦੇ ਸੰਬੰਧ 'ਚ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਮੈਂ ਰਾਜਨਾਥ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ।
ਨਹੀਂ, ਪੰਜਾਬ ਪੁਲਿਸ ਦੇ ਵਿੱਚ ਕੋਈ ਪੰਜਾਬ 'ਚ ਕੋਈ ਸ਼ਿਕਾਇਤ ਦਰਜ ਕੀਤੀ ਹੈ?
ਨਹੀਂ, ਲਿਖਤੀ।
ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ, ਇਸ ਗੱਲ ਦੀ ਕੀ ਗਰੰਟੀ ਹੈ ਜੀ?
ਨਹੀਂ ਨਹੀਂ, ਉਹ ਮੈਂ ਜਾਣਦਾ, ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ, ਉਹ ਵੀ ਪੁਲਿਸ ਅਫਸਰ ਹੈ। ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ, ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ, ਤੁਸੀਂ ਮੈਨੂੰ ਇਕੱਲੇ ਨੂੰ ਦੱਸ ਦਿਓ ਵੀ ਢਿੱਲੋਂ ਸਾਹਿਬ ਤੁਹਾਡੇ ਆਹ ਸਾਡੀ ਗੱਲ ਧਿਆਨ ਚਾਹੀਏ, ਆਪਣਾ ਧਿਆਨ ਰੱਖਿਓ ਵੀ ਸਾਨੂੰ ਆਹ ਸੂਚਨਾ ਮਿਲੀ ਹੈ, ਤੁਹਾਡੇ ਤੇ ਇਹੋ ਜਿਹਾ ਕੰਮ ਹੋ ਸਕਦਾ। ਉਹ ਜਿਹੜੇ ਸ਼ੁਭ ਚਿੰਤਕ ਨੇ ਮੇਰੇ, ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ, ਅਫਸਰ ਵੀ ਸਾਡੇ ਹੀ ਨੇ, ਸਾਰੇ ਮਾੜੇ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ, ਤੁਹਾਡੇ 'ਤੇ ਆਉਣ ਵਾਲੇ ਦਿਨ 'ਚ ਕਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਿਹੜੇ ਆ ਕਾਰਵਾਈਆਂ ਸਾਜ਼ਿਸ਼ਾਂ ਕਰ ਰਹੇ ਆ, ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ, ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਐਨਕਾਊਂਟਰ ਕੀਤਾ, ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ 'ਚ। ਉਹ ਜਿਹੜਾ ਮੁੰਡਾ ਉਹਨਾਂ ਨੇ ਐਨਕਾਊਂਟਰ ਕੀਤਾ ਰਾਜਪੁਰੇ, ਉਹਨੂੰ ਹੈਰੀ ਬੋਪਾਰਾਏ ਕਹਿੰਦਾ ਪਿੱਠ ਕਰਕੇ ਖੜ੍ਹ, ਇਹਨਾਂ ਨੇ ਸਾਰਾ ਚੱਕਿਆ, ਉਹ ਰਿਪੀਟ ਨਹੀਂ ਕਰਦਾ ਮੈਂ। ਤੇ ਮੁੰਡਾ ਕਹਿੰਦਾ ਲਖ ਲਖਵਿੰਦਰ ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ? ਕੀ ਤੁਸੀਂ ਸੋਚੋ ਸਹੀ ਪੰਜਾਬ ਕਿੱਧਰ ਨੂੰ ਜਾ ਰਿਹਾ? ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ, ਡੀਐਸਪੀ ਬਣਨ ਲਈ, ਪ੍ਰਮੋਸ਼ਨਾਂ ਲੈਣ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨਗੇ, ਉਹਦੇ ਤੇ ਡਰੱਗ ਦਾ ਕੇਸ ਪਾਤਾ। ਸੋ ਬੜਾ ਦੁੱਖ ਹੁੰਦਾ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿਨ ਦੇਖਣੇ। ਤਾਂ ਮਾਨ ਸਾਹਿਬ ਨੂੰ ਵੀ ਇਹ ਗੱਲ ਰੱਖਾਂਗੇ ਅਸੀਂ।
ਠੀਕ ਹੈ ਸਰ, ਠੀਕ ਹੈ, thank you ਜੀ।
Thank you.